ਇੱਕ ਬਾਰਾਂ ਸਾਲ ਦਾ ਮੁੰਡਾ ਪੁਲਿਸ ਥਾਣੇ ਜਾ ਕੇ ਥਾਣੇਦਾਰ ਸਾਹਿਬ ਨੂੰ ਕਹਿੰਦਾ ਹੈ ਕਿ ਮੈਂ ਸਰਪੰਚ ਦੇ ਬੇਟੇ ਦਾ ਕਤਲ ਕਰ ਦਿੱਤਾ ਹੈ, ਮੈਂ ਉਸ ਨੂੰ ਚਾਰ ਗੋਲੀਆਂ ਮਾਰੀਆਂ ਹਨ। ਪੁਲਿਸ ਵਾਲੇ ਉਸ ਦੀ ਗੱਲ ਤੇ ਯਕੀਨ ਕਰਨ ਦੀ ਬਜਾਏ ਹੱਸਣ ਲੱਗਦੇ ਹਨ, ਕਿਉਂਕਿ ਉਸ ਮੁੰਡੇ ਦੀ ਉਮਰ ਸਿਰਫ ਬਾਰਾਂ ਸਾਲ ਦੀ ਸੀ। ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਦੋਸਤੋ, ਇਹ ਕਹਾਣੀ ਹਰਿਆਣੇ ਦੇ ਜ਼ਿਲ੍ਹੇ ਪਾਣੀਪਤ ਤੋਂ ਇੱਕ ਛੋਟੇ ਜਿਹੇ ਪਿੰਡ ਦੀ ਹੈ। ਉਥੋਂ ਦੇ ਰਹਿਣ ਵਾਲੇ ਰਾਮ ਸਿੰਘ ਦੇ ਦੋ ਬੱਚੇ ਸੀ। ਮੁੰਡੇ ਦਾ ਨਾਮ ਸ਼ਾਮ ਸਿੰਘ, ਜਿਸ ਦੀ ਉਮਰ ਬਾਰਾਂ ਸਾਲ ਸੀ, ਤੇ ਕੁੜੀ ਦਾ ਨਾਮ ਸੁਨੀਤਾ, ਜਿਸ ਦੀ ਉਮਰ ਕਰੀਬ ਸੋਲਾਂ ਸਾਲ ਸੀ। ਸ਼ਾਮ ਸਿੰਘ ਅਜੇ ਸੱਤਵੀਂ ਕਲਾਸ ਵਿੱਚ ਪੜ੍ਹਦਾ ਸੀ ਤੇ ਸੁਨੀਤਾ ਦਸਵੀਂ ਵਿੱਚ ਪੜ੍ਹਦੀ ਸੀ। ਉਹਨਾਂ ਦਾ ਸਕੂਲ ਘਰ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਸੀ। ਹਰ ਰੋਜ਼ ਦੋਵੇਂ ਬੱਚੇ ਸਕੂਲ ਪੜ੍ਹਨ ਜਾਂਦੇ ਸੀ ਤੇ ਦੋ ਵਜੇ ਦੇ ਕਰੀਬ ਉਹਨਾਂ ਨੂੰ ਛੁੱਟੀ ਹੋ ਜਾਂਦੀ ਸੀ। ਫਿਰ ਘਰ ਪਹੁੰਚ ਕੇ ਉਹ ਦੋਵੇਂ ਆਪਣੇ ਕੰਮਾਂ ਦੇ ਵਿੱਚ ਵਿਅਸਤ ਹੋ ਜਾਂਦੇ ਸੀ। ਸ਼ਾਮ ਸਿੰਘ ਦਾ ਪਿਤਾ ਆਰਮੀ ਤੋਂ ਰਿਟਾਇਰ ਹੋਇਆ ਸੀ ਤੇ ਹੁਣ ਉਹ ਆਪਣੇ ਖੇਤਾਂ ਵਿੱਚ ਖੇਤੀਬਾੜੀ ਕਰਦਾ ਸੀ। ਇੱਕ ਦਿਨ ਦੋਵੇਂ ਭੈਣ ਭਰਾ ਸਕੂਲ ਜਾਣ ਦੇ ਲਈ ਤਿਆਰ ਹੋ ਜਾਂਦੇ ਹਨ, ਪਰ ਸ਼ਾਮ ਸਿੰਘ ਦੇ ਪੇਟ ਵਿੱਚ ਅਚਾਨਕ ਦਰਦ ਹੋਣ ਲੱਗਦਾ ਹੈ ਤਾਂ ਸ਼ਾਮ ਆਪਣੇ ਪਿਤਾ ਨੂੰ ਕਹਿੰਦਾ ਹੈ ਕਿ ਮੇਰੇ ਪੇਟ ਵਿੱਚ ਅੱਜ ਦਰਦ ਹੋ ਰਿਹਾ ਹੈ, ਮੈਂ ਸਕੂਲ ਨਹੀਂ ਜਾਵਾਂਗਾ। ਫਿਰ ਸੁਨੀਤਾ ਇਕੱਲੀ ਹੀ ਸਕੂਲ ਚਲੀ ਜਾਂਦੀ ਹੈ। ਜਦੋਂ ਸੁਨੀਤਾ ਨੂੰ ਸਕੂਲ ਤੋਂ ਛੁੱਟੀ ਹੁੰਦੀ ਹੈ ਤਾਂ ਉਹ ਪੈਦਲ ਹੀ ਆਪਣੇ ਘਰ ਆ ਰਹੀ ਸੀ, ਕਿਉਂਕਿ ਸਕੂਲ ਥੋੜ੍ਹੀ ਦੂਰੀ ਤੇ ਸੀ। ਜਿਵੇਂ ਹੀ ਸੁਨੀਤਾ ਅੱਧੇ ਰਸਤੇ ਤੱਕ ਆਉਂਦੀ ਹੈ ਤਾਂ ਉਸ ਨੂੰ ਪਿੱਛੋਂ ਇੱਕ ਹਾਰਨ ਦੀ ਆਵਾਜ਼ ਸੁਣਾਈ ਦਿੰਦੀ ਹੈ। ਜਿਵੇਂ ਹੀ ਉਹ ਪਿੱਛੇ ਮੁੜ ਕੇ ਦੇਖਦੀ ਹੈ ਤਾਂ ਉਹਨਾਂ ਦੇ ਪਿੰਡ ਦਾ ਸਰਪੰਚ ਦਾ ਮੁੰਡਾ ਸੋਨੂ ਉਸ ਨੂੰ ਆਵਾਜ਼ ਮਾਰ ਕੇ ਕਹਿੰਦਾ ਹੈ, ਸੁਨੀਤਾ, ਮੈਂ ਤੈਨੂੰ ਘਰ ਛੱਡ ਦਿਆਂਗਾ, ਤੁਸੀਂ ਮੇਰੇ ਮੋਟਰਸਾਈਕਲ ਤੇ ਬੈਠ ਜਾਵੋ। ਸੁਨੀਤਾ ਥੋੜ੍ਹੀ ਦੇਰ ਸੋਚਦੀ ਹੈ ਤੇ ਫਿਰ ਉਸ ਦੇ ਮੋਟਰਸਾਈਕਲ ਤੇ ਬੈਠ ਜਾਂਦੀ ਹੈ। ਥੋੜ੍ਹਾ ਅੱਗੇ ਜਾਣ ਤੋਂ ਬਾਅਦ ਇੱਕ ਦਰੱਖਤਾਂ ਦਾ ਸੰਘਣਾ ਇਲਾਕਾ ਆਉਂਦਾ ਹੈ ਤਾਂ ਸੋਨੂ ਆਪਣਾ ਮੋਟਰਸਾਈਕਲ ਸੰਘਣੇ ਇਲਾਕੇ ਵੱਲ ਮੋੜ ਦਿੰਦਾ ਹੈ। ਫਿਰ ਉਹ ਜਿਵੇਂ ਹੀ ਸੰਘਣੇ ਇਲਾਕੇ ਦੇ ਵਿਚਾਲੇ ਪਹੁੰਚਦਾ ਹੈ ਤਾਂ ਆਪਣਾ ਮੋਟਰਸਾਈਕਲ ਰੋਕ ਕੇ ਸੁਨੀਤਾ ਦੇ ਕੰਨ ਤੇ ਪਿਸਤੌਲ ਰੱਖ ਕੇ ਉਸ ਨੂੰ ਸਾਰੇ ਕੱਪੜੇ ਉਤਾਰਨ ਲਈ ਕਹਿੰਦਾ ਹੈ ਤਾਂ ਸੁਨੀਤਾ ਡਰ ਦੇ ਕਾਰਨ ਆਪਣੇ ਕੱਪੜੇ ਉਤਾਰਨ ਲੱਗਦੀ ਹੈ। ਇਸ ਤਰ੍ਹਾਂ ਸੋਨੂ ਸੁਨੀਤਾ ਨੂੰ ਡਰਾ ਕੇ ਉਸ ਦੇ ਨਾਲ ਜਬਰ ਜਨਾਹ ਕਰਨ ਲੱਗਦਾ ਹੈ। ਉਸ ਦੀ ਇੱਜ਼ਤ ਆਬਰੂ ਲੁੱਟ ਕੇ ਜਦੋਂ ਉਸ ਦਾ ਦਿਲ ਭਰ ਗਿਆ ਤਾਂ ਉਹ ਸੁਨੀਤਾ ਨੂੰ ਉਸੇ ਹਾਲਤ ਵਿੱਚ ਉੱਥੇ ਹੀ ਛੱਡ ਕੇ ਆਪਣੇ ਘਰ ਚਲਾ ਜਾਂਦਾ ਹੈ। ਸੁਨੀਤਾ ਦੇ ਮਾਤਾ-ਪਿਤਾ ਉਸ ਨੂੰ ਲੱਭ ਰਹੇ ਸੀ, ਕਿਉਂਕਿ ਬਹੁਤ ਸਮਾਂ ਹੋ ਗਿਆ ਸੀ, ਪਰ ਸੁਨੀਤਾ ਉਹਨਾਂ ਨੂੰ ਨਹੀਂ ਮਿਲਦੀ ਹੈ।
ਉਹ ਥੱਕ ਹਾਰ ਕੇ ਘਰ ਵਾਪਸ ਆ ਗਏ ਸੀ। ਸ਼ਾਮ ਦੇ ਛੇ ਵੱਜ ਗਏ ਸੀ ਤੇ ਸੁਨੀਤਾ ਹੌਲੀ-ਹੌਲੀ ਕਦਮਾਂ ਨਾਲ ਆਪਣੇ ਘਰ ਪਹੁੰਚ ਜਾਂਦੀ ਹੈ। ਜਿਵੇਂ ਸੁਨੀਤਾ ਆਪਣੇ ਘਰ ਪਹੁੰਚੀ ਤਾਂ ਉਹ ਸਾਰੀ ਘਟਨਾ ਆਪਣੇ ਪਿਤਾ ਨੂੰ ਦੱਸ ਦਿੰਦੀ ਹੈ। ਜਦੋਂ ਸੁਨੀਤਾ ਸਭ ਕੁਝ ਦੱਸ ਰਹੀ ਸੀ ਤਾਂ ਉਸ ਦਾ ਭਰਾ ਸ਼ਾਮ ਵੀ ਇਹ ਸਾਰੀਆਂ ਗੱਲਾਂ ਸੁਣ ਰਿਹਾ ਸੀ। ਇਸ ਲਈ ਸ਼ਾਮ ਸਿੰਘ ਨੂੰ ਇਹਨਾਂ ਗੱਲਾਂ ਦੀ ਠੇਸ ਪਹੁੰਚਦੀ ਹੈ। ਉਸ ਨੂੰ ਬਹੁਤ ਗੁੱਸਾ ਆ ਰਿਹਾ ਸੀ, ਜਿਸ ਦਾ ਨਤੀਜਾ ਬਹੁਤ ਬੁਰਾ ਨਿਕਲਦਾ ਹੈ। ਹੌਲੀ-ਹੌਲੀ ਰਾਤ ਹੋ ਗਈ ਸੀ ਤੇ ਜਿਵੇਂ ਹੀ ਸਵੇਰ ਹੋਈ ਤਾਂ ਸੁਨੀਤਾ ਦਾ ਪਿਤਾ ਪੰਚਾਇਤ ਮੈਂਬਰਾਂ ਨੂੰ ਸਾਰੀ ਘਟਨਾ ਬਾਰੇ ਦੱਸਦਾ ਹੈ। ਫਿਰ ਦਸ ਵਜੇ ਦੇ ਕਰੀਬ ਪੰਚਾਇਤ ਬੁਲਾ ਲਈ ਗਈ ਸੀ, ਜਿੱਥੇ ਗਿਆਨ ਸਿੰਘ ਦੇ ਮੁੰਡੇ ਸੋਨੂ ਨੂੰ ਵੀ ਬੁਲਾਇਆ ਜਾਂਦਾ ਹੈ। ਪੰਚਾਇਤ ਦੋਵਾਂ ਪੱਖਾਂ ਦੀ ਗੱਲ ਸੁਣਦੀ ਹੈ, ਜਿੱਥੇ ਸੁਨੀਤਾ ਆਪਣੇ ਨਾਲ ਬੀਤੀ ਸਾਰੀ ਗੱਲ ਰੱਖਦੀ ਹੈ ਤੇ ਸੋਨੂ ਵੀ ਆਪਣਾ ਪੱਖ ਦੱਸਦਾ ਹੈ। ਪਰ ਸੋਨੂ ਨੇ ਆਪਣੇ ਪੱਖ ਵਿੱਚ ਪੰਚਾਇਤ ਨੂੰ ਝੂਠ ਬੋਲਦੇ ਹੋਏ ਕਿਹਾ ਕਿ ਮੈਂ ਤਾਂ ਕੱਲ੍ਹ ਪਿੰਡ ਵਿੱਚ ਹੀ ਨਹੀਂ ਸੀ, ਮੈਂ ਤਾਂ ਬਾਹਰ ਕਿਸੇ ਕੰਮ ਲਈ ਗਿਆ ਹੋਇਆ ਸੀ। ਪਿੰਡ ਦੀ ਪੰਚਾਇਤ ਵੀ ਸੋਨੂ ਦਾ ਹੀ ਸਾਥ ਦੇ ਰਹੀ ਸੀ, ਕਿਉਂਕਿ ਸੋਨੂ ਇੱਕ ਵਿਗੜਿਆ ਹੋਇਆ ਮੁੰਡਾ ਸੀ ਤੇ ਉਸ ਦਾ ਪਿਤਾ ਪਿੰਡ ਦਾ ਸਰਪੰਚ ਵੀ ਸੀ। ਸਾਰੀ ਪੰਚਾਇਤ ਨੇ ਇਹ ਨਤੀਜਾ ਕੱਢਿਆ ਕਿ ਸੋਨੂ ਸੱਚ ਬੋਲ ਰਿਹਾ ਹੈ ਤੇ ਸੁਨੀਤਾ ਝੂਠ ਬੋਲ ਕੇ ਸੋਨੂ ਤੇ ਇਲਜ਼ਾਮ ਲਾ ਰਹੀ ਹੈ। ਇਸ ਲਈ ਪੰਚਾਇਤ ਸੋਨੂ ਦੇ ਪੱਖ ਵਿੱਚ ਫੈਸਲਾ ਸੁਣਾ ਕੇ ਉੱਠ ਜਾਂਦੀ ਹੈ। ਪਰ ਸੁਨੀਤਾ ਦਾ ਪਿਤਾ ਉਸ ਨੂੰ ਇਨਸਾਫ ਦਿਵਾਉਣਾ ਚਾਹੁੰਦਾ ਸੀ, ਇਸ ਲਈ ਉਹ ਪੁਲਿਸ ਥਾਣੇ ਚਲਾ ਜਾਂਦਾ ਹੈ। ਜਦੋਂ ਸੁਨੀਤਾ ਦੇ ਪਿਤਾ ਨੇ ਥਾਣੇਦਾਰ ਨੂੰ ਸਾਰੀ ਗੱਲ ਦੱਸੀ ਤਾਂ ਉਹ ਵੀ ਸਰਪੰਚ ਦੇ ਮੁੰਡੇ ਸੋਨੂ ਦਾ ਸਾਥ ਦਿੰਦੇ ਹੋਏ ਕਹਿੰਦੇ ਹਨ ਕਿ ਜਦੋਂ ਪੰਚਾਇਤ ਨੇ ਫੈਸਲਾ ਕਰ ਦਿੱਤਾ ਹੈ ਤਾਂ ਸੋਨੂ ਗਲਤ ਕਿਵੇਂ ਹੋ ਸਕਦਾ ਹੈ। ਸੁਨੀਤਾ ਦਾ ਪਿਤਾ ਥਾਣੇ ਵਿੱਚੋਂ ਵਾਪਸ ਆਪਣੇ ਘਰ ਆ ਜਾਂਦਾ ਹੈ। ਜਦੋਂ ਸ਼ਾਮ ਸਿੰਘ ਆਪਣੇ ਪਿਤਾ ਨੂੰ ਨਿਰਾਸ਼ ਹੋਇਆ ਵੇਖਦਾ ਹੈ ਤਾਂ ਪੁੱਛਦਾ ਹੈ, ਪਿਤਾ ਜੀ, ਉੱਥੇ ਥਾਣੇ ਵਿੱਚ ਕੀ ਹੋਇਆ ਹੈ? ਸ਼ਾਮ ਸਿੰਘ ਦੇ ਪਿਤਾ ਨੇ ਕਿਹਾ, ਬੇਟਾ, ਇੱਥੇ ਅਮੀਰ ਲੋਕਾਂ ਦੀ ਹੀ ਸੁਣੀ ਜਾਂਦੀ ਹੈ, ਗਰੀਬ ਨੂੰ ਕੋਈ ਵੀ ਨਹੀਂ ਪੁੱਛਦਾ ਹੈ। ਸ਼ਾਮ ਸਿੰਘ ਇਹ ਸੁਣ ਕੇ ਬਹੁਤ ਦੁਖੀ ਹੁੰਦਾ ਹੈ। ਜਿਵੇਂ ਹੀ ਫਿਰ ਅਗਲੀ ਸਵੇਰ ਦੋਵੇਂ ਬੱਚੇ ਸਕੂਲ ਜਾਣ ਲਈ ਤਿਆਰ ਹੋਏ ਤਾਂ ਸ਼ਾਮ ਸਿੰਘ ਕਮਰੇ ਵਿੱਚ ਜਾ ਕੇ ਆਪਣੇ ਪਿਤਾ ਦਾ ਪਿਸਤੌਲ ਚੁੱਕ ਕੇ ਆਪਣੇ ਬੈਗ ਵਿੱਚ ਪਾ ਲੈਂਦਾ ਹੈ। ਜਦੋਂ ਫਿਰ ਉਹ ਦੋਵੇਂ ਭੈਣ ਭਰਾ ਸਕੂਲ ਜਾ ਰਹੇ ਸੀ ਤਾਂ ਸ਼ਾਮ ਸਿੰਘ ਨੇ ਰਸਤੇ ਵਿੱਚ ਆਪਣੀ ਭੈਣ ਸੁਨੀਤਾ ਨੂੰ ਕਿਹਾ, ਮੈਂ ਸਕੂਲ ਨਹੀਂ ਜਾ ਸਕਦਾ ਹਾਂ ਕਿਉਂਕਿ ਮੇਰੇ ਪੇਟ ਵਿੱਚ ਦਰਦ ਹੋ ਰਿਹਾ ਹੈ, ਇਸ ਲਈ ਤੁਸੀਂ ਇਕੱਲੇ ਸਕੂਲ ਚਲੇ ਜਾਵੋ। ਇਸ ਤਰ੍ਹਾਂ ਸੁਨੀਤਾ ਇਕੱਲੀ ਹੀ ਸਕੂਲ ਚਲੀ ਜਾਂਦੀ ਹੈ, ਪਰ ਸ਼ਾਮ ਸਿੰਘ ਆਪਣੇ ਘਰ ਵਾਪਸ ਵੀ ਨਹੀਂ ਜਾਂਦਾ ਹੈ। ਉਹ ਪਿੰਡ ਵਿੱਚ ਸੋਨੂ ਨੂੰ ਲੱਭ ਰਿਹਾ ਸੀ। ਫਿਰ ਸ਼ਾਮ ਸਿੰਘ ਨੇ ਆਪਣੇ ਚਾਚੇ ਕੋਲੋਂ ਪੁੱਛਿਆ ਕਿ ਕੀ ਤੁਸੀਂ ਸੋਨੂ ਨੂੰ ਵੇਖਿਆ ਹੈ? ਤਾਂ ਉਸਦੇ ਚਾਚੇ ਨੇ ਕਿਹਾ, ਹਾਂ, ਸੋਨੂ ਨਹਿਰ ਵੱਲ ਗਿਆ ਹੋਇਆ ਹੈ, ਪਰ ਤੂੰ ਉਸ ਤੋਂ ਕੀ ਲੈਣਾ ਹੈ? ਤਾਂ ਸ਼ਾਮ ਸਿੰਘ ਕੁਝ ਨਹੀਂ ਬੋਲਦਾ ਤੇ ਫਿਰ ਉਹ ਵੀ ਨਹਿਰ ਵੱਲ ਚਲਾ ਜਾਂਦਾ ਹੈ।
ਸ਼ਾਮ ਸਿੰਘ ਨੇ ਵੇਖਿਆ ਕਿ ਸੋਨੂ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਨਹਿਰ ਕਿਨਾਰੇ ਪਿਆ ਹੋਇਆ ਸੀ। ਉਹ ਸੋਨੂ ਦੇ ਕੋਲ ਚਲਾ ਜਾਂਦਾ ਹੈ ਤੇ ਉਸ ਨੂੰ ਚਾਰ ਗੋਲੀਆਂ ਮਾਰ ਦਿੰਦਾ ਹੈ। ਫਿਰ ਸ਼ਾਮ ਸਿੰਘ ਸਿੱਧਾ ਪੁਲਿਸ ਥਾਣੇ ਪਹੁੰਚ ਜਾਂਦਾ ਹੈ। ਉਸ ਨੇ ਥਾਣੇਦਾਰ ਨੂੰ ਕਿਹਾ, "ਸਾਹਿਬ, ਮੈਂ ਗਿਆਨ ਸਿੰਘ ਦੇ ਮੁੰਡੇ ਸੋਨੂ ਸਿੰਘ ਨੂੰ ਚਾਰ ਗੋਲੀਆਂ ਮਾਰ ਦਿੱਤੀਆਂ ਹਨ।" ਉਸ ਦੀ ਗੱਲ ਸੁਣ ਕੇ ਪੁਲਿਸ ਵਾਲੇ ਹੱਸਣ ਲੱਗ ਪੈਂਦੇ ਹਨ, ਕਿਉਂਕਿ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਕਿਵੇਂ ਇੱਕ ਬਾਰਾਂ ਸਾਲ ਦਾ ਮੁੰਡਾ ਕਿਸੇ ਨੂੰ ਮਾਰ ਸਕਦਾ ਹੈ। ਪਰ ਸ਼ਾਮ ਸਿੰਘ ਵਾਰ-ਵਾਰ ਉਹਨਾਂ ਨੂੰ ਕਹਿ ਰਿਹਾ ਸੀ ਕਿ ਮੈਂ ਸੋਨੂ ਨੂੰ ਮਾਰ ਦਿੱਤਾ ਹੈ। ਫਿਰ ਅੱਧੇ ਘੰਟੇ ਬਾਅਦ ਗਿਆਨ ਸਿੰਘ ਸਰਪੰਚ ਵੀ ਥਾਣੇ ਵਿੱਚ ਆ ਗਿਆ ਸੀ। ਉਸਨੇ ਆਪਣੇ ਮੁੰਡੇ ਦੀ ਮੌਤ ਬਾਰੇ ਜਦੋਂ ਦੱਸਿਆ ਤਾਂ ਪੁਲਿਸ ਵਾਲੇ ਹੈਰਾਨ ਸੀ। ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ, ਕਿਉਂਕਿ ਸ਼ਾਮ ਸਿੰਘ ਨੇ ਪਹਿਲਾਂ ਹੀ ਆਪਣੇ ਬਿਆਨ ਦੇ ਦਿੱਤੇ ਸੀ। ਇਸ ਲਈ ਪੁਲਿਸ ਵਾਲੇ ਸ਼ਾਮ ਸਿੰਘ ਨੂੰ ਗ੍ਰਿਫਤਾਰ ਕਰ ਲੈਂਦੇ ਹਨ ਤੇ ਉਸ ਤੋਂ ਪੁੱਛਤਾਛ ਕਰਨ ਲੱਗੇ ਕਿ ਤੂੰ ਸੋਨੂ ਨੂੰ ਕਿਉਂ ਮਾਰਿਆ ਹੈ? ਸ਼ਾਮ ਸਿੰਘ ਨੇ ਕਿਹਾ, ਜਦੋਂ ਤੁਹਾਨੂੰ ਸਭ ਕੁਝ ਪਤਾ ਹੈ ਤਾਂ ਤੁਸੀਂ ਮੇਰੇ ਕੋਲੋਂ ਕਿਉਂ ਪੁੱਛ ਰਹੇ ਹੋ? ਪੁਲਿਸ ਵਾਲੇ ਸ਼ਰਮਿੰਦੇ ਹੋ ਗਏ ਸੀ। ਫਿਰ ਜਦੋਂ ਸ਼ਾਮ ਸਿੰਘ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤਾਂ ਜੱਜ ਸਾਹਿਬ ਵੀ ਹੱਤਿਆ ਦਾ ਕਾਰਨ ਸੁਣ ਕੇ ਦੰਗ ਰਹਿ ਗਏ ਸੀ। ਉਹਨਾਂ ਦੀਆਂ ਅੱਖਾਂ ਵੀ ਨਮ ਹੋ ਗਈਆਂ ਸੀ। ਜੱਜ ਸਾਹਿਬ ਨੇ ਸ਼ਾਮ ਸਿੰਘ ਨੂੰ ਜਦੋਂ ਤੱਕ ਉਹ ਬਾਲਗ ਨਹੀਂ ਹੋ ਜਾਂਦਾ, ਉਦੋਂ ਤੱਕ ਬਾਲ ਗ੍ਰਹਿ ਸੁਧਾਰ ਵਿੱਚ ਰੱਖਣ ਲਈ ਕਹਿ ਦਿੱਤਾ ਸੀ। ਜੇਕਰ ਪੰਚਾਇਤ ਨੇ ਉਸ ਟਾਈਮ ਸਹੀ ਫੈਸਲਾ ਕੀਤਾ ਹੁੰਦਾ ਤਾਂ ਅੱਜ ਇਹ ਸਭ ਕੁਝ ਨਹੀਂ ਹੋਣਾ ਸੀ। ਇਹ ਕਹਾਣੀ ਜਾਗਰੂਕ ਕਰਨ ਲਈ ਹੈ, ਕਿਸੇ ਦਾ ਦਿਲ ਦੁਖਾਉਣ ਲਈ ਨਹੀਂ। ਇਸ ਬਾਰੇ ਤੁਹਾਡੇ ਕੀ ਵਿਚਾਰ ਹਨ, comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।